ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਪੰਜਾਬੀ zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬੱਚਿਆਂ ਤੇ ਬੜਿਆਂ ਦੇ ਮਨਪਸੰਦ ਰਾਜਮਾ। ਰਾਜਮਾ ਅਸੀਂ ਪੰਜਾਬੀ ਸਟਾਈਲ ਬਣਾਵਾਂਗੇ। ਦੇਖੋ ਤੁਸੀਂ, ਕਲਰ ਇਸ ਦਾ ਬਹੁਤ ਵਧੀਆ ਆਇਆ ਹੈ। ਨਾ ਤਾਂ ਮੈਂ ਇਸ ਵਿੱਚ ਕੋਈ ਐਕਸਟਰਾ ਮਿਰਚ ਡਾਲੀ ਹੈ ਕਲਰ ਲਈ, ਤੇ ਬੇਸਿਕ ਚਾਰ ਸਿੰਪਲ ਮਸਾਲੇ ਜਿਹੜੇ ਅਸੀਂ ਘਰ 'ਚ ਯੂਜ਼ ਕਰਦੇ ਨੇ, ਉਸ ਤੋਂ ਇਹ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਸਵਾਦ ਬਣਦੀ ਹੈ। ਚਲੋ ਹੁਣ ਅਸੀਂ ਅੱਜ ਦੀ ਰੈਸਿਪੀ ਸ਼ੁਰੂ ਕਰਦੇ ਹਾਂ। ਰਾਜਮਾ ਬਣਾਉਣ ਲਈ ਅਸੀਂ ਇੱਕ ਕੌਲੀ ਰਾਜਮਾ ਨੂੰ 4 ਤੋਂ 5 ਘੰਟੇ ਲਈ ਪਹਿਲਾਂ ਭਿਗੋ ਦੇਣਾ ਹੈ। ਓਵਰਨਾਈਟ ਵੀ ਭਿਓ ਸਕਦੇ ਹੋ ਤੁਸੀਂ। ਹੁਣ ਗਰਮੀਆਂ ਹੈ ਤਾਂ 4-5 ਘੰਟੇ ਵਿੱਚ ਚੰਗੀ ਤਰ੍ਹਾਂ ਰਾਜਮਾ ਹੋ ਜਾਂਦੇ ਨੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਜ਼ਿਆਦਾ ਐਡ ਨਹੀਂ ਕਰਨਾ, ਜਿਸ ਉਨਾ ਕੁ ਹੀ ਐਡ ਕਰਨਾ ਜਿਹੜੇ ਸਾਡੇ ਰਾਜਮਾ ਹੈ ਚੰਗੀ ਤਰ੍ਹਾਂ ਭਿੱਜ ਜਾਣ। ਤੇ 2 ਵਿਸਲ ਆਉਣ ਤੱਕ ਅਸੀਂ ਇਸ ਨੂੰ ਗੈਸ ਦੀ ਫਲੇਮ 'ਤੇ ਰੱਖਣਾ ਹੈ। ਜਦੋਂ 2 ਵਿਸਲ ਆ ਜਾਣਗੀਆਂ, ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ। ਉਦੋਂ ਤੱਕ ਅਸੀਂ ਗ੍ਰੇਵੀ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਲਿਆ 1 ਇੰਚ ਅਦਰਕ, 2 ਪਿਆਜ਼ ਮੀਡੀਅਮ ਸਾਈਜ਼, 2 ਮੀਡੀਅਮ ਸਾਈਜ਼ ਟਮਾਟਰ ਤੇ ਹਰੀ ਮਿਰਚਾਂ ਤੇ ਲਸਣ। ਪੈਨ ਦੇ ਗਰਮ ਹੋਣ ਤੋਂ ਬਾਅਦ ਅਸੀਂ ਉਸ ਵਿੱਚ ਪਾਉਣਾ ਹੈ 2 ਕੜਛੀ ਮਸਟਰਡ ਆਇਲ। ਆਇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਜਦੋਂ ਸਾਡਾ ਆਇਲ ਗਰਮ ਹੋ ਜਾਵੇਗਾ, ਫਿਰ ਅਸੀਂ ਉਹਦੇ ਵਿੱਚ ਪਾਣੀ ਹੈ ਥੋੜ੍ਹੀ ਜਿਹੀ ਹਿੰਗ। ਹਿੰਗ ਵਧੀਆ ਹੈ, ਇਹ ਜ਼ਰੂਰ ਪਾਣੀ ਚਾਹੀਦੀ ਹੈ। ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਜੀਰਾ। ਇਹਨਾਂ ਨੂੰ ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਹੁਣ ਇਹ ਰੋਸਟ ਹੋ ਗਏ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਗ੍ਰੇਟਿਡ ਅਨੀਅਨਸ। 2 ਮੀਡੀਅਮ ਸਾਈਜ਼ ਅਨੀਅਨ ਸੀਗੇ ਸਾਡੇ, ਉਹਨਾਂ ਨੂੰ ਅਸੀਂ ਗ੍ਰੇਟ ਕਰ ਲਿਆ ਤੇ ਹੁਣ ਅਸੀਂ ਤੇਲ ਦੇ ਵਿੱਚ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਫਰਾਈ ਕਰਨਾ ਹੈ। ਅਸੀਂ ਇਹਨਾਂ ਨੂੰ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਇਹਦਾ ਕਲਰ ਹੈ ਜਿਹੜਾ ਟਰਾਂਸਪੈਰੈਂਟ ਨਹੀਂ ਹੋ ਜਾਂਦਾ। ਹੁਣ ਤੁਸੀਂ ਵੇਖ ਸਕਦੇ ਹੋ, ਇਹਨੇ ਟਰਾਂਸਪੈਰੈਂਟ ਦੀ ਸਟੇਜ ਤੱਕ ਆ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਅਦਰਕ, ਲਸਣ ਤੇ ਮਿਰਚ ਦਾ ਪੇਸਟ। 1 ਇੰਚ ਅਦਰਕ ਸੀਗਾ, 7-8 ਹਰੀ ਮਿਰਚਾਂ ਸੀਗੀਆਂ ਤੇ 12 ਤੋਂ 13 ਕਲੀਆਂ ਲਸਣ ਦੀਆਂ ਸੀਗੀਆਂ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਸਾਡੇ ਪਿਆਜ਼ਾਂ ਨੂੰ। ਹੁਣ ਸਾਡੇ ਜਿਹੜੇ ਪਿਆਜ਼ ਹੈ ਭੁੰਨ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹਾ ਜਿਹਾ ਪਾਉਣਾ ਹੈ ਪਾਣੀ। ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ 1 ਤੋਂ 2 ਮਿੰਟ ਲਈ ਪਕਾਉਣਾ ਹੈ। ਹੁਣ 1 ਤੋਂ 2 ਮਿੰਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਟਮਾਟਰਾਂ ਦੀ ਪਿਊਰੀ। 2 ਮੀਡੀਅਮ ਸਾਈਜ਼ ਟਮਾਟਰ ਲਏ ਸੀਗੇ, ਉਹਨਾਂ ਦੀ ਅਸੀਂ ਪਿਊਰੀ ਬਣਾ ਲਈ। ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਜਿਹੜਾ ਸਾਡਾ ਚੋਪਰ ਵਿੱਚ ਥੋੜ੍ਹਾ ਬਹੁਤਾ ਰਹਿ ਗਿਆ ਸੀਗਾ ਟਮਾਟਰ ਦੀ ਪਿਊਰੀ, ਉਸ ਵਿੱਚ ਪਾਣੀ ਪਾ ਕੇ ਉਹ ਵੀ ਅਸੀਂ ਪਾ ਲਵਾਂਗੇ। ਤੇ ਨਾਲ ਹੀ ਅਸੀਂ ਪਾਉਣਾ ਹੈ ਸਵਾਦ ਅਨੁਸਾਰ ਨਮਕ। ਨਮਕ ਪਾਉਣ ਨਾਲ ਟਮਾਟਰ ਛੇਤੀ ਗਲ ਜਾਂਦੇ ਨੇ। ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ। ਬਸ ਇੰਨੇ ਹੀ ਮਸਾਲੇ ਅਸੀਂ ਇਹਦੇ ਵਿੱਚ ਪਾਣੇ ਨੇ। ਹੁਣ ਅਸੀਂ ਆਪਣੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਹੁਣ 4 ਤੋਂ 5 ਮਿੰਟ ਮੈंने ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀਗਾ। ਤੁਸੀਂ ਵੇਖ ਸਕਦੇ ਹੋ ਸਾਡਾ ਮਸਾਲਾ ਰੈਡੀ ਹੈ। ਤੇ ਇੱਧਰ ਸਾਡੇ ਕੁੱਕਰ ਦੀ ਜਿਹੜੀ ਸਟੀਮ ਹੈ ਉਹ ਵੀ ਬਿਲਕੁਲ ਨਿਕਲ ਗਈ ਹੈ। ਹੁਣ ਅਸੀਂ ਆਪਣਾ ਕੁੱਕਰ ਖੋਲ੍ਹ ਕੇ ਵੇਖਦੇ ਹਾਂ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜਾ ਸਾਡੇ ਰਾਜਮਾ ਹੈ ਉਹ ਚੰਗੀ ਤਰ੍ਹਾਂ ਗਲ ਗਏ ਨੇ, ਪਰ ਹਜੇ ਅਸੀਂ ਇਸ ਨੂੰ ਮਸਾਲਾ ਪਾ ਕੇ ਹੋਰ ਪਕਾਵਾਂਗੇ। ਦੇਖੋ ਕਿੰਨੇ ਵਧੀਆ ਰਾਜਮਾ ਗਲ ਗਏ ਨੇ। ਤੇ ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਆਪਣਾ ਮਸਾਲਾ ਜਿਹੜਾ ਅਸੀਂ ਤਿਆਰ ਕੀਤਾ ਹੈ।
ਜਿਹੜਾ ਮਸਾਲਾ ਥੋੜ੍ਹਾ ਬਹੁਤਾ ਸਾਡੇ ਫਰਾਈ ਪੈਨ ਨੂੰ ਲੱਗਿਆ ਹੈ ਨਾ, ਉਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਰਾਜਮਾ ਪਾ ਦੇਵਾਂਗੇ। ਤਾਂ ਇਸ ਨੂੰ ਅਸੀਂ ਚੰਗੀ ਤਰ੍ਹਾਂ ਸਾਈਡਾਂ ਤੋਂ ਸਾਫ਼ ਕਰਕੇ ਸਾਰਾ ਯੂਜ਼ ਕਰਨਾ ਹੈ, ਵੇਸਟ ਨਹੀਂ ਕਰਨਾ। ਅਤੇ ਰਾਜਮਾ ਨੂੰ ਥੋੜ੍ਹਾ ਜਿਹਾ ਅਸੀਂ ਕੜਛੀ ਨਾਲ ਘੋਲ ਦੇਵਾਂਗੇ ਇਹਦੇ ਵਿੱਚ, ਜਿਸ ਨਾਲ ਕਿ ਜਿਹੜੀ ਸਾਡੀ ਸਬਜ਼ੀ ਦਾ ਟੈਕਸਚਰ ਹੈ ਥੋੜ੍ਹਾ ਗਾੜਾ ਹੋ ਜਾਵੇਗਾ। ਜ਼ਿਆਦਾ ਰਾਜਮਾ ਨਾ ਘੋਲਿਓ, ਇੱਕ ਦੋ ਕੜਛੀ ਪਾਈ ਹੈ ਬਸ। ਇਸ ਨੂੰ ਥੋੜ੍ਹਾ ਜਿਹਾ ਅਸੀਂ ਕੜਛੀ ਨਾਲ ਚੰਗੀ ਤਰ੍ਹਾਂ ਕੁੱਟ ਦੇਣਾ ਇੱਕ ਤਰ੍ਹਾਂ ਦਾ। ਅਤੇ ਇਸ ਨੂੰ ਅਸੀਂ ਵਾਪਸ ਪਾ ਦੇਵਾਂਗੇ ਆਪਣੇ ਕੁੱਕਰ ਵਿੱਚ। ਅਤੇ ਹੁਣ ਇਸ ਟਾਈਮ ਸਾਡਾ ਜਿਹੜਾ ਪੈਨ ਹੈ ਉਹ ਗਰਮ ਸੀਗਾ, ਤਾਂ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ, ਉਹ ਆਟੋਮੈਟਿਕਲੀ ਗਰਮ ਹੀ ਹੋ ਗਿਆ। ਵੈਸੇ ਤੁਸੀਂ ਗਰਮ ਪਾਣੀ ਪਾਉਣਾ ਅਗਰ ਤੁਹਾਡੀ ਮਤਲਬ ਪੈਨ ਠੰਡਾ ਹੋ ਗਿਆ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਵੇਖੋ ਇੰਨੀ ਕੁ ਗਰੇਵੀ ਸਾਨੂੰ ਚਾਹੀਦੀ ਹੈ। ਹੁਣ ਅਸੀਂ ਆਪਣਾ ਕੁੱਕਰ ਕਰ ਦੇਣਾ ਬੰਦ ਅਤੇ ਇਸ ਨੂੰ ਹਾਈ ਫਲੇਮ 'ਤੇ ਇੱਕ ਵਿਸਲ ਲਵਾਉਣੀ ਅਤੇ ਇੱਕ ਵਿਸਲ ਆਉਣ ਤੋਂ ਬਾਅਦ ਅਸੀਂ ਇਸ ਨੂੰ 15 ਮਿੰਟ ਲਈ ਸਿਮ 'ਤੇ ਰੱਖਣਾ। ਹੁਣ 15 ਮਿੰਟ ਮੈਂ ਇਸ ਨੂੰ ਸਿਮ 'ਤੇ ਰੱਖ ਕੇ ਪਕਾ ਲਿਆ ਸੀਗਾ ਅਤੇ ਇਸ ਦੀ ਸਟੀਮ ਵੀ ਨਿਕਲ ਗਈ ਹੈ। ਹੁਣ ਤੁਸੀਂ ਵੇਖੋ ਸਾਡੇ ਰਾਜਮਾ ਦਾ ਕਲਰ, ਕਿੰਨੇ ਸੋਹਣੇ ਸਾਡੇ ਰਾਜਮਾ ਬਣੇ ਨੇ। ਵੇਖੋ, ਇਹ ਤਾਂ ਹਜੇ ਪਏ ਪਏ ਹੋਰ ਗਾੜੇ ਹੋ ਜਾਣਗੇ। ਦੇਖੋ ਕਿੰਨਾ ਸੋਹਣਾ ਇਸ ਦਾ ਕਲਰ ਆਇਆ। ਇਹ ਬਣੇ ਨੇ ਪੰਜਾਬੀ ਸਟਾਈਲ ਸਾਡੇ ਰਾਜਮਾ ਅਤੇ ਬਿਲਕੁਲ ਵੀ ਫਾਲਤੂ ਟਾਈਮ ਨਹੀਂ ਲੱਗਿਆ ਇਸ ਨੂੰ, ਜਲਦੀ ਬਣ ਜਾਂਦੇ ਨੇ। ਅਤੇ ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਧਨੀਆ। ਧਨੀਆ ਨਾਲ ਵੀ ਖੁਸ਼ਬੂ ਵਧੀਆ ਆਉਂਦੀ ਹੈ ਅਤੇ ਸਵਾਦ ਵੀ ਵੱਧ ਜਾਂਦਾ ਹੈ। ਧਨੀਆ ਜ਼ਰੂਰ ਐਡ ਕਰਿਆ ਕਰੋ ਹਰ ਸਬਜ਼ੀ 'ਚ। ਹੁਣ ਅਸੀਂ ਇਸ ਨੂੰ ਵਿੱਚ ਧਨੀਆ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਤੁਸੀਂ ਇਸ ਨੂੰ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਰਾਜਮਾ ਚਾਵਲ ਅਤੇ ਰਾਜਮਾ ਰੋਟੀ ਬੱਚਿਆਂ ਅਤੇ ਬੜਿਆਂ ਦੇ ਫੇਵਰੇਟ ਹੁੰਦੇ ਨੇ। ਸਾਰਿਆਂ ਨੂੰ ਰਾਜਮਾ ਚਾਵਲ ਬਹੁਤ ਹੀ ਪਸੰਦ ਨੇ ਖਾਣੇ। ਇੱਕ ਵਾਰ ਤੁਸੀਂ ਮੇਰੀ ਇਹ ਵਾਲੀ ਰੈਸਿਪੀ ਜ਼ਰੂਰ ਟਰਾਈ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ, ਅਤੇ ਤੁਸੀਂ ਆਪਣੇ ਘਰਾਂ ਕਿਸ ਤਰ੍ਹਾਂ ਰਾਜਮਾ ਬਣਾਉਂਦੇ ਹੋ ਇਹ ਵੀ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ ਕਮੈਂਟ ਵਿੱਚ। ਅਤੇ ਅਸੀਂ ਅੱਜ ਖਾਏ ਰਾਜਮਾ ਚਾਵਲ ਦੇ ਨਾਲ ਅਤੇ ਨਾਲ ਪਾਪੜ ਅਤੇ ਸੈਲਡ ਵਿੱਚ ਰੱਖ ਲਿਆ ਸੀਗਾ ਅਨੀਅਨ। ਅਗਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਮਿਲਦਾ ਨੈਕਸਟ ਰੈਸਪੀ 'ਚ, ਉਦੋਂ ਤੱਕ ਲਈ ਸਤਿ ਸ਼੍ਰੀ।